ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਹੈ ਚਲੋ, ਕਿੰਨੀਆਂ ਅੱਜ ਫਿਰ?
ਵਧੀਆ, ਜੀ? ਕਿਰਪਾ ਗੁਰੂ ਰਾਮਦਾਸ। ਅੱਜ ਚਾਰ ਮੱਝਾਂ ਆ। ਹਾਂ। ਤੇ ਦੋ ਵੈੜਾਂ ਆਪਣੇ ਤੋਂ।
ਚਲੋ।
ਟੌਪ ਦੇ ਪੀਸ ਦੇ ਭਾਅ ਬਿਲਕੁਲ ਛੋਟੇ ਛੋਟੇ ਆ।
ਕਰੋ ਸ਼ੁਰੂ।
ਇੱਕ ਵੱਡੀ ਮੈਂਹ ਆਪਣੇ ਤੋਂ ਕੱਚੀ ਆ। ਅੱਛਾ। ਤੇ ਦੋ ਵੈੜਾਂ ਸੰਦੀਪ ਸਿੰਘ, ਕਹਿਣ ਵਾਲੀ ਗੱਲ ਨਹੀਂ ਕੋਈ, ਤੋਕੜਾਂ ਗੱਭਣਾਂ। ਇਹ 3.5 3 ਮਹੀਨਿਆਂ ਦੀਆਂ ਵਾ।
ਖੋਲੋ ਫਿਰ।
ਹਾਂ, ਦੁੱਧ ਵੱਡੀਆਂ ਵੱਛੀਆਂ, ਛੋਟੀਆਂ ਨਹੀਂ।
ਗਗਨ, ਦੁੱਧ ਕਿੰਨਾ ਬਾਈ?
ਸੰਦੀਪ ਸਿੰਘ, ਇਹਦੇ ਥੱਲੇ 6 ਕਿਲੋ ਦੁੱਧ ਆ ਵੱਛੀ ਥੱਲੇ।
ਅੱਛਾ, 6 ਕਿਲੋ ਦੁੱਧ ਆ।
ਹਾਂ। ਆ ਧਲਿਆਰੀ ਥੋੜੀ ਔਰ ਇਹ ਆਈ ਖੁੱਲੀ।
ਹਾਂ, ਹਾਂ।
ਹਾਂ, ਇਹ ਜਿੱਥੋਂ ਆਈ, ਇਹ ਗਾਈਂ ਬੜੀ ਸੀ ਉਹਨਾਂ ਤੋਂ, ਉੱਥੋਂ ਆਈ ਆ।
ਅੱਛਾ।
ਹਾਂ, 3.5 ਮਹੀਨਿਆਂ ਦੀ ਆ।
ਅੱਛਾ, 3.5 ਮਹੀਨੇ ਗੱਭਣ।
ਇਹ ਵੱਛੀ ਯਾ ਨਸਲ ਵੇ ਸੰਦੀਪ ਸਿੰਘ, ਵੱਡੀ ਵਹਿੜ ਆ ਲੈ।
ਠੀਕ ਆ।
ਕਦੇ ਸ਼ੂਕਰਪਨ ਥੋੜਾ ਲੈ।
ਹਾਂ।
ਇੱਧਰ ਹੈ ਕਦੇ?
ਨਹੀਂ, ਨਹੀਂ, ਠੀਕ ਆ।
ਮਾਸਾ ਵੀ ਇੱਧਰ।
ਚੰਗੀ ਆ ਨਾ।
25 ਪਲੱਸ ਵਾਲੀ ਵੱਛੀ ਆ।
ਅੱਛਾ।
ਹਾਂ।
ਆ ਜਾਓ ਫਿਰ।
ਚੰਗੀਆਂ ਚੰਗੀਆਂ ਵਹਿੜਾਂ ਸੀ ਉਹਨਾਂ ਤੋਂ ਤੇ ਇਹ ਥੋੜਾ ਜਿਹਾ ਨਾ ਉਹਨਾਂ ਤੋਂ ਖੇਵਾ ਦੋ ਤਿੰਨ ਛੁੱਟ ਗਏ ਆ।
ਹਾਂ।
ਤੇ ਤਾਂ ਕਰਕੇ ਥੋੜੀ ਦੁੱਧੋਂ ਇਹ ਘਟੀ ਆ, ਦੁੱਧ ਹੁਣ 6 ਕਿਲੋ ਹੀ ਆ ਵੱਛੀ ਥੱਲੇ।
ਠੀਕ ਆ।
ਪਰ ਵੱਛੀ ਗਾਂ ਤਿਆਰ ਕੀਤਾ ਸੰਦੀਪ ਸਿੰਘ, ਲੱਖ 1.25 ਲੱਖ ਦੀ ਆ।
ਪੂਰੀ ਭਾਲ ਸੰਭਾਲੀ ਅਗਲੇ ਨੇ।
ਹੈਂ? ਚਾਰ ਖਾਂਦੀ ਆਈ ਵੱਛੀ।
ਅੱਛਾ।
ਹਾਂ, ਥੋੜਾ ਜਿਹਾ ਨਾ ਉਹਨਾਂ ਨੂੰ ਬਾਹਰ ਦਾ ਚੱਕਰ ਪੈ ਗਿਆ, ਬਾਹਰ ਚਲੋ ਤਾਂ ਵੇਚਣ ਦਾ ਮਾਲ।
ਇਹਦਾ ਮੁੱਲ ਫਿਰ?
ਮੁੱਲ ਆਪਾਂ ਛੋਟਾ ਜਿਹਾ ਹੀ ਕਰਨਾ ਆ। ਤਿਆਰ ਕੀਤੀ ਵੱਛੀ ਲੱਖ 1.25 ਲੱਖ ਦੀ ਆ।
ਹਾਂ।
50 ਦੀ ਦੇ ਦਈਏ।
ਕੋਈ ਗੱਲ ਕਰ ਦੇ।
ਹਾਂ, ਇਹਦੇ ਨਾਲ 45,000 ਦੀ ਵੱਛੀ ਦੇ ਦਾਂਗੇ। ਠੀਕ ਹੈ ਨਾ?
ਠੀਕ ਹੈ।
ਹਾਂ।
ਚੱਲਣ ਦੇ। ਤੇ ਪਰਲੀ ਵੀ?
ਪਰਲੀ ਸੰਦੀਪ ਸਿੰਘ, ਉਹ ਵੀ 3, 3.5 ਮਹੀਨਿਆਂ ਦੀ ਵੱਛੀ ਗੱਭਣ ਆ। ਇੱਕੇ ਘਰੋਂ ਹੀ ਆਈਆਂ ਦੋਵੇਂ।
ਅੱਛਾ, ਇੱਕੋ ਘਰੋਂ ਆਈਆਂ।
ਇਹਦੇ ਥੱਲੇ ਦੁੱਧ 8 ਕਿਲੋ ਆ, ਇਹਦੇ ਥੱਲੇ 6 ਕਿਲੋ ਆ। ਇਹ ਵੀ 3.5 ਮਹੀਨਿਆਂ ਦੀ ਵੱਛੀ।
8 ਕਿਲੋ ਆ?
ਇਹਦੇ ਥੱਲੇ 8 ਕਿਲੋ ਆ, ਉਹਦੇ ਥੱਲੇ 6 ਕਿਲੋ ਆ। ਹਾਂ।
ਠੀਕ ਹੈ, ਇਹ ਵੀ ਤੋਰ। ਲਓ ਜੀ।
ਵੱਛੀ ਬਹੁਤ ਜ਼ਿਆਦੀਆਂ ਜਾਨ ਨਸਲ ਸੰਦੀਪ ਸਿੰਘ।
ਹਾਂ, ਚੰਗੀ।
ਕੋਈ ਵੀਰ ਭਰਾ ਜੋੜਾ ਹੀ ਲੈ ਗਿਆ ਨਾ, ਇੱਕ ਗਾਂ ਫ੍ਰੀ ਕਰ ਦੂੰ।
ਇਹ ਦੂਜਾ ਸੂਆ ਪਹਿਲਾ ਹੀ ਆ?
ਇਹ ਦੂਜਾ, ਉਹ ਵੀ ਦੂਜਾ।
ਅੱਛਾ, ਉਹ ਵੀ ਦੂਜਾ।
ਉਹ ਵੀ ਦੂਜਾ, ਇਹ ਵੀ ਦੂਜਾ। ਹਾਂ ਹਾਂ, ਥੋੜੀਆਂ ਕਾਹਲੀਆਂ ਪੈਂਦੀਆਂ, ਧਲਿਆਰੇ ਨਹੀਂ ਇਹਨਾਂ ਨੂੰ ਪਾਏ। ਹਾਂ। ਇਹ ਆਈਆਂ ਖੁੱਲੀਆਂ।
ਫਿਰ ਇਹਦਾ ਮੁੱਲ?
ਮੁੱਲ ਸੰਦੀਪ ਸਿੰਘ, ਇਹ ਵੀ 45 ਦੀ।
ਇੱਕੋ ਹੀ? ਅੱਛਾ।
ਤੇ ਜੇ ਕੋਈ ਵੀਰ ਭਰਾ ਆਪਣਾ ਜੋੜਾ ਲਊ ਨਾ ਵੈੜਾਂ ਦਾ, 85,000 ਦਾ ਜੋੜਾ ਹੀ ਦੇ ਦਾਂਗੇ।
ਹਾਂ, ਹਾਂ। ਚਲੋ, ਠੀਕ ਹੈ, ਜਾਣ।
ਤੇ ਜੇ ਕੋਈ ਕੱਲੀ ਕੱਲੀ ਲਊ, ਫੇਰ ਆਪਾਂ 45 45 ਦੇਣੀ।
ਹਾਂ।
ਤੇ ਜੇ ਕੋਈ ਵੀਰ ਭਰਾ ਮੇਰਾ ਜੋੜਾ ਲਊ, ਫੇਰ 85,000 ਦਾ ਦਵਾਂਗੇ।
ਹਾਂ। ਚਲੋ।
ਡਾਕਟਰ ਆਪਦਾ ਲਿਆਵੇ, ਚੈੱਕ ਕਰਾ ਕੇ ਖੜੇ। ਜੇ ਸਾਡੀਆਂ ਇੱਧਰੋਂ ਜਾਂਦੀਆਂ, ਗੱਡੀ ਵਾਲਾ ਸਾਡਾ ਚੈੱਕ ਕਰਾ ਕੇ ਫੇਰ।
ਚਲੋ, ਠੀਕ ਹੈ।
ਜਿਹੜੀ ਕਿ ਤਿੰਨਾਂ ਤਿੰਨਾਂ, ਸਾਢੇ ਤਿੰਨਾਂ ਤਿੰਨਾਂ।
ਤੇ ਆਹ ਮਹੀਂ ਆ?
ਆਹ ਸੰਦੀਪ ਸਿੰਘ ਮਹੀਂ ਵੇ।
ਵੱਡੀ ਮਹਿੰ ਹਨਾ?
ਐ ਹੱਥ ਫੇਰਦਾ ਮਹੀਂ।
ਕਿੰਨੇ ਟਾਈਮ ਲੈਂਦੀ ਆ?
ਸੰਦੀਪ ਸਿੰਘ, 15-16 ਕਿਲੋ ਮਹੀਂ ਦੁੱਧ ਦਿੰਦੀ ਆ।
ਅੱਛਾ।
ਹਾਂ, ਇਹਦਾ ਕਹਿਣ ਮੁਤਾਬਕ ਤੇ ਮਹੀਨਾ ਹੀ ਉਹਨਾਂ ਦੇ ਰਹਿੰਦਾ ਹੀ।
ਹਾਂ।
ਹਾਂ, ਤੇ ਆਪਾਂ 2 ਮਹੀਨੇ ਦੱਸ ਕੇ ਦੇਣੀ।
ਠੀਕ ਹੈ।
ਚੀਪਾਂ ਆਉਂਦੇ ਆ ਵਾ ਥਣਾਂ ਚੋਂ।
ਹਾਂ।
ਆਪਾਂ 2 ਮਹੀਨੇ ਦੱਸ ਕੇ ਦਵਾਂਗੇ। ਮਹਿੰ ਜਾਨ ਨਸਲ ਵੇਖ ਲਾ ਸੰਦੀਪ ਸਿੰਘ।
ਨਹੀਂ, ਠੀਕ ਹੈ ਫਿਰ।
ਹੈ ਤਾਂ ਨਹੀਂ ਮਹੀਂ?
ਬਿਲਕੁਲ।
ਫੁੱਲ ਵੱਡੀ।
ਫੁੱਲ ਵੱਡੀ।
ਇੱਕ ਹਾਥੀ ਦਾ ਬੱਚਾ ਹਾਥੀ।
ਹਾਂ।
ਉਹ ਮਾੜਾ ਲਾਗੇ ਕਰਕੇ ਵਿਖਾ ਦੇ, ਉਹ ਜਿਵੇਂ ਨਾ ਪੰਜਵਾਂ ਥਣ ਸੀ।
ਹਾਂ।
ਤੇ ਉਹ ਜਿਵੇਂ ਸ਼ੁਰੂ ਦਾ ਹੀ ਵੱਢਿਆ ਵਾ। ਕੋਈ ਉਹ ਚ ਗਿਲਟੀ ਨਹੀਂ, ਕੋਈ ਉਹ ਫਲੂਆ ਨਹੀਂ ਜੋ।
ਹਾਂ।
ਉਹ ਪੰਜਵਾਂ ਥਣ ਹੀ ਤੇ ਕਦੇ ਵੱਢਿਆ ਵਾ ਸ਼ੁਰੂ ਦਾ ਹੀ।
ਤੋਰੋ ਫਿਰ।
ਹਾਂ।
ਤੋਰੋ।
ਉਹ ਬੰਦ ਕਰਾਇਆ ਡਾਕਟਰ ਤੋਂ ਕਿਸੇ ਨੇ। ਤੇ ਪਰ ਸੰਦੀਪ ਸਿੰਘ, ਇੱਕ ਗੱਲ ਹੈਗੀ ਆ।
ਜਨਵਰੀ, ਦਸੰਬਰ, ਜਨਵਰੀ, ਜਨਵਰੀ ਦੇ ਐਂਡ ਤੇ ਮਹੀਂ ਸੂਗੀ। ਹਾਂ। ਹਾਂ, ਪਰ ਸੂ ਜਨਵਰੀ ਦੇ ਸਟਾਰਟ ਪਊਗੀ, ਆਪਾਂ ਐਂਡ ਤੇ ਦੱਸ ਕੇ ਦੇਣੀ ਆ।
ਹਾਂ।
ਸੰਦੀਪ ਸਿੰਘ, ਫੁੱਲ ਵੱਡੀ ਮਹਿੰ, ਜਾਤ ਨਸਲ ਇੱਧਰ ਵੇ।
ਨਹੀਂ, ਮਹਿੰ ਵੀ ਵੱਡੀ ਹੈ।
ਹੈ ਤੇ ਨਹੀਂ ਮਹੀਂ?
ਨਹੀਂ, ਠੀਕ ਆ।
ਬੰਦਾ ਨਹੀਂ ਵੇਖਣ ਦਿੰਦੀ ਮਹੀਂ ਅਗਲੇ ਬੰਨੇ। ਕਹਿ ਹੀ ਦੇਣਾ ਵਾ।
ਹਾਂ, ਕੱਦ ਬਹੁਤ ਆ ਮਹਿੰ ਦਾ।
ਸੰਦੀਪ ਸਿੰਘ, ਫੁੱਲ ਤੇਜ਼ੀਆਂ ਸੂੰਦੀ ਤੇ FD ਕਰੂ ਮਹਿੰ 1.60-70 ਦੀ। ਇੱਧਰ ਵੇ, ਆਉਂਦੀ ਕਿੱਥੇ ਲੈ।
ਹਾਂ, ਬਿਲਕੁਲ।
ਹੈਂ, ਉੱਤੋਂ ਦੀ ਲੰਘਦੀ ਸਿਰ ਘੁਮਾ ਕੇ। ਇੱਕ ਤਾਂ ਹੁੰਦਾ ਹਾਥੀ ਦਾ ਬੱਚਾ, ਪਰ ਇਹ ਹਾਥੀ ਹੂੰ।
ਹਾਥੀ ਹੈ, ਸਹੀ ਗੱਲ ਆ। ਇਹਦਾ ਮੁੱਲ ਫਿਰ ਕਿਆ ਕਰਨਾ?
ਪਰ ਸੀਲੀਆਂ ਸੰਦੀਪ ਸਿੰਘ ਕਹਿਣ ਵਾਲੀ ਗੱਲ ਐ। ਹਾਂ। ਸੁੱਟ ਕੇ ਏਦਾਂ ਭਾਵੇਂ ਜਿੱਥੇ ਮਰਜ਼ੀ ਬੰਨ੍ਹ ਖਿਲਾਰ।
ਹੈਂ ਬਾਈ, ਇਹਦਾ ਮੁੱਲ?
ਮੁੱਲ ਤੇ ਸੰਦੀਪ ਸਿੰਘ ਹੁਣ ਵੀ ਸਵਾ ਦੀ, ਹਾਂ। ਪਰ ਮੈਂ ਛੋਟਾ ਜਿਹਾ ਮੁੱਲ, ਇੱਕ ਪੰਜ। ਹਾਂ। ਲੱਖ ਪੂਰੇ ਦੀ।
ਚਲੋ।
5000 ਛੋੜ।
95 ਦੀ।
95,000 ਦੀ ਮਹੀਂ ਦਵਾਂਗੇ, ਪਰ ਦਊ ਨਾ ਸੰਦੀਪ ਸਿੰਘ ਇੱਧਰ।
ਨਹੀਂ, ਵੱਡੀ ਮਹਿੰ ਵਾ।
ਪੂਰੀ ਵੱਡੀ ਮਹੀਂ, ਜਿਹੜਾ ਲੈ ਗਿਆ ਨਾ 2 ਮਹੀਨੇ ਪੱਠੇ ਪਾ ਲੇ।
ਬਸ ਠੀਕ ਆ।
ਹਾਂ, ਤੇ ਪਰ ਮਹੀਂ 15-16 ਸਰੀ ਜੋ।
ਠੀਕ ਆ। ਤੇ ਗਗਨ, ਆਹ ਬਾਈ ਫਿਰ?
ਇਹ ਤਾਜ਼ੀ ਝੋਟੀ ਸੂਈ ਸੰਦੀਪ ਸਿੰਘ, ਆਹ ਵੇਖ ਲਾ, ਬਿਲਕੁਲ ਤਾਜ਼ਾ ਬੱਚਾ।
ਦੁੱਧ ਕਿੰਨਾ?
9-10 ਕਿਲੋ ਪੱਕਾ ਦੁੱਧ ਹੋਊ।
9-10।
ਪਰ ਝੋਟੀ ਵੇਖ।
ਲਓ ਜੀ।
ਹਾਂ, ਚਵਾਈ ਚੁਈ ਜੱਟ ਵਾਲੀ ਝੋਟੀ ਸੰਦੀਪ ਸਿੰਘ ਦੇ।
ਲੇਵਾ ਲੂਵਾ ਬੜਾ ਸੋਹਣਾ ਹਨਾ।
ਮੈਂ ਨਾ ਜਾਨ ਨਾਲ ਵਾਲੀ ਪੰਡ ਪਾਈ ਫਿਰੀ ਥੱਲੇ ਵਲੈਤਣ ਗਾਂ ਹੀ। ਹਾਂ, 10 ਕਿਲੋ ਪੱਕਾ ਹੋਊ ਹੁਣ।
ਬਸ ਠੀਕ ਆ ਫਿਰ।
ਚੋ ਕੇ ਤਸੱਲੀ ਕਰਕੇ ਖੜੇ ਕੋਈ ਭਾਵੇਂ।
ਹਾਂ। ਵਾਹ।
ਭਾ ਇਹਦਾ ਵੀ ਜਾਇਜ਼ ਹੀ ਆ।
ਠੀਕ ਆ। ਇਹਦਾ ਮੁੱਲ ਕਿੰਨਾ?
ਝੋਟੀ ਦੇ ਸਵਾ ਸਵਾ ਹੀ ਕਰਦੀ ਓ।
ਹਾਂ।
ਸਵਾ ਦੀ ਦੇ ਦਈਏ।
ਇੱਕੋ ਹੀ ਗੱਲ ਬਸ। ਹਾਂਜੀ, ਬੋਲੋ।
15 ਛੱਡ ਦਾਂਗੇ ਯਾਰ।
ਚਲੋ, ਇੱਕ 10 ਦੀ?
ਇੱਕ 10 ਦੀ ਦਵਾਂਗੇ।
ਪੰਜ ਹੋਰ ਜਾਣ ਦੇ।
ਪੰਜ ਹੋਰ ਛੱਡ ਦੂੰ, ਇੱਕ ਪੰਜ ਦੀ ਝੋਟੀ ਦਊਂ, ਲਾ ਕੇ ਦਊ ਨਾ।
ਠੀਕ ਆ।
ਇੱਕ ਪੰਜ ਦੀ ਝੋਟੀ ਸੰਦੀਪ ਸਿੰਘ, ਵੇਖ ਮਹਿੰ ਨੂੰ ਚੁਗਾਠਾ ਲੱਗਾ ਥੱਲੇ।
ਬਹੁਤ ਚੰਗੀ ਆ।
ਤੇ ਚਵਾਈ ਐ ਇੱਕ ਨੰਬਰ, ਮੋਟਰ ਚੱਲਦੀ ਜਿਵੇਂ।
ਚਲੋ ਠੀਕ ਆ। ਤੇ ਆਹ?
ਇਹ ਸੰਦੀਪ ਸਿੰਘ ਕੱਲੀ ਤੋਕੜੀ, ਇਹਨੂੰ 40-42 ਦਿਨ ਹੋ ਗਏ ਬਣੀ ਨੂੰ। ਹਾਂ। ਇਹ ਤੇਰੇ ਚੈਨਲ ਤੇ ਮਹੀਂ ਵੇਚੀ ਸੀ, ਪੂਛ ਵੱਢੀ ਗਈ ਉਹਨਾਂ ਘਰੇ ਜਾ ਕੇ। ਹਾਂ, ਮੈਂ ਉਦੋਂ ਤੋਕੜ ਗੱਭਣ ਦਿੱਤੀ, ਉਹਨਾਂ ਸੂਏ ਪੀਤੇ ਦੋ। ਜਿਹੜੀ ਗੱਲ ਐ, ਤੀਜੇ ਸੂਣਾ ਇਹਨਾਂ। ਹਾਂ, ਗੱਭਣ ਦੀ ਨਹੀਂ ਗਰੰਟੀ, ਦੁੱਧ 6 ਕਿਲੋ ਖੁੱਲ੍ਹਾ ਹੋਊਗਾ।
ਲਓ ਜੀ।
ਹਾਂ, ਜਿਹੜਾ ਚੋਣ ਵਾਲਾ, ਟੀਕਾ ਵੀ ਲੈ ਸਕਦੀ ਜੋ ਕਿਸੇ ਦੇ ਘਰੇ ਜਾ ਕੇ।
ਠੀਕ ਆ।
ਹਾਂ, ਵੱਡੀ ਮਹੀਂ ਜੋ।
ਵੱਡੀ ਮਹਿੰ।
40-42 ਦਿਨ ਹੋ ਗਏ ਬਣੀ ਨੂੰ।
ਹਾਂ।
ਨੀਲੀ ਦੀ ਮਹੀਂ ਆ, ਕੋਈ ਦੇਸੀ ਮਹੀਂ ਨਹੀਂ ਆ।
ਮੁੱਲ ਇਹਦਾ?
ਮੁੱਲ ਸੰਦੀਪ ਸਿੰਘ ਮਹੀਂ ਦੇ 70 ਦੀ ਵੀ ਆ।
ਹਾਂ।
65 ਦੀ ਦੇ ਦਈਏ।
60 ਦੀ?
60,000 ਦੀ ਮਹੀਂ ਦਵਾਂਗੇ, ਜੇ ਚੋਂ ਛੋੜ ਛੱਪਾ ਕਰ ਦਾਂਗੇ।
ਬਸ ਠੀਕ ਆ।
ਹਾਂਜੀ।
ਚਲੋ, ਜਾਣ ਦੋ ਫਿਰ। ਤੇ ਉਹ?
ਉਹ ਸੰਦੀਪ ਸਿੰਘ ਮਹੀਨੇ ਸਵਾ ਮਹੀਨੇ ਦੀ ਮਹੀਂ ਸੂਈ, ਬੱਚਾ ਦਾ ਗਿਆ ਮਰ।
ਅੱਛਾ, ਬੱਚਾ ਮਰ ਗਿਆ।
ਉਹਦੇ ਥੱਲੇ ਦੁੱਧ 8 ਕਿਲੋ, ਕੋਈ 7 ਕਰਕੇ ਲਵੇ।
ਠੀਕ ਆ।
ਚਵਾਈ ਇੱਕ ਨੰਬਰ ਹੋਊਗੀ।
ਲਓ ਜੀ।
ਨੀਲੀ ਦੀ ਝੋਟੀ ਆ, ਕੋਈ ਉਹੋ ਜਿਹੀ ਨਹੀਂ, ਇਹ ਟੀਕਾ ਨਾ ਲਊਗੀ।
ਚਲੋ।
ਹਾਂ, ਇਹਦੀ ਇੱਕ ਗਰੰਟੀ ਸਿਫਤ ਮਹਿੰ ਦੀ।
ਬਸ ਠੀਕ ਆ।
ਮੁੱਠ ਭੜਾ ਸੁੱਟੋ ਤੇ ਚੋ ਲੋ। ਹਾਂ।
ਚੱਲਣ ਦੇ ਕੋਈ ਨੀ।
ਤੇ ਚਵਾਈ ਸੰਦੀਪ ਸਿੰਘ ਕਹਿਣ ਵਾਲੀ ਗੱਲ ਨਹੀਂ ਕੋਈ।
ਹਾਂ, ਨਸਲ ਵੇਖ ਲਾ ਕਿੰਨੀ ਹੂੰ।
ਨਹੀਂ, ਠੀਕ ਆ।
ਕੱਦ ਤੇ ਨਹੀਂ ਗੱਲ, ਨਸਲ ਬਰੀਡ ਪੂਰੀ ਹੂੰ। ਹਾਂ।
ਇਹਦਾ ਮੁੱਲ ਫਿਰ ਗਗਨ?
65 ਦੀ ਦੇ ਦਈਏ, 60 ਦੀ?
55 ਦੀ।
55,000 ਦੀ ਦੇ ਦਾਂਗੇ ਯਾਰ।
ਚਲੋ।
ਛੋਟ ਛੱਪਾ ਕਰ ਦਾਂਗੇ ਵਿੱਚੋਂ। ਜੋੜਾ ਕੋਈ ਲੈ ਜੇ ਸੰਦੀਪ ਸਿੰਘ, ਹੋਰ ਛੋਟ ਛੱਪਾ ਕਰ ਦਾਂਗੇ।
ਚਲੋ, ਜਾਣ ਦੋ। ਬਸ ਠੀਕ ਆ।
ਤੇ ਸਾਰਾ ਸਿਆਲ ਚੋ ਕੇ ਇੰਨੇ ਦੀਆਂ ਫੇਰ ਹੈਗੀਆਂ ਏ।
ਚਲੋ ਠੀਕ ਆ। ਲਓ ਜੀ, ਦੇਖੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ ਵੀ।
ਆਓ, ਤਸੱਲੀ ਕਰੋ, ਚੋ ਆਪਦੀ। ਹਾਂਜੀ।
ਚਲੋ।
ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਸਤਿ ਸ਼੍ਰੀ ਅਕਾਲ।